ਠੀਕ ਆ। ਤੇ ਬਾਈ ਰੇਟ ਰੂਟ ਕੀ ਕਰਤਾ?
ਪਚਵੰਜਾ ਹਜ਼ਾਰ ਜੀ।
ਠੀਕ ਆ, ਲੈਣ ਦੇਣ ਕਿੱਥੋਂ ਤੱਕ ਹੋ ਜੂ?
ਇਹ ਤੋਂ ਪੰਜਾਹ ਦੀ ਹੋ ਜੂ ਜੀ ਖੁੱਲ੍ਹ, ਬਸ ਮੁੱਲ ਜਿੰਨਾ ਮਰਜ਼ੀ ਕਰਾਈ ਜਾ।
ਠੀਕ ਠੀਕ ਆ, ਠੀਕ ਆ। ਲੈ ਵੀ ਬਾਈ ਪਚਵੰਜਾ ਹਜ਼ਾਰ ਮੰਗਦਾਗਾ ਤੇ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਬਾਕੀ ਵੀ ਸੌਦਾ ਮੱਝ ਦਾ ਜਿਹੜਾ ਇਹਦਾ ਹੋਈ ਜਾਂਦਾ ਨਾ ਤੋਕੜ ਗੱਭਣ ਦਾ। ਠੀਕ ਆ, ਦੇਖੋ
ਚਾਚਾ ਦਾ ਕੁਛ ਮਰਜ਼ੀ ਕਰੇ ਯਾਰ, ਬੱਚੇ ਮੈਨੂੰ ਪੜਤਾ ਲੱਗੂ ਫੇਰ ਹੀ ਦਊਂਗਾ।
ਦੇਖ ਲਓ, ਕਰ ਲਓ ਕਰ ਲਓ, ਕੁਛ ਨਹੀਂ ਹੁੰਦਾ।
ਉਹ ਤਿੰਨ ਨਾਗ ਹੋ ਗਏ, ਤੈਨੂੰ ਹੋ ਗਿਆ ਚਾਰ ਗੁਣ ਹੋ ਗਏ। ਗੱਲ ਸੁਣ, ਖਰਚਾ ਪਤਾ ਪੈਂਦਾ ਹੀ ਆ ਖਰਚਾ ਸਾਨੂੰ ਵੀ ਪਿਆ, ਹੁਣ ਗੱਡੀ ਦਾ ਸਾਨੂੰ ਵੀ ਦੋ ਹਜ਼ਾਰ ਨਾਲੇ ਦੁੱਧ ਨਹੀਂ ਦੋ ਹਜ਼ਾਰ ਗੱਡੀ ਦਾ ਪੈ ਗਿਆ।
ਤਿੰਨ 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 ਚੀਜ਼ਾਂ ਹੋ ਗਈਆਂ, ਚਾਰ ਹੋ ਗਈਆਂ, ਦੁੱਧ ਵੀ ਹੋ ਗਿਆ। ਠੀਕ ਆ, ਠੀਕ ਆ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਜਟਾਣਾ ਫਾਰਮਰ YouTube channel ਤੇ। ਲਓ ਵੀ ਦੋਸਤੋ, ਅੱਜ ਦੀ ਵੀਡੀਓ ਆਪਾਂ ਮਾਨਸਾ ਪਸ਼ੂ ਮੰਡੀ ਤੋਂ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਆ ਜਾਓ ਫਿਰ ਵੀਡੀਓ ਦੇ ਵਿੱਚ ਆਪਾਂ ਤੋਕੜ ਮੱਝਾਂ, ਗੱਭਣ ਮੱਝਾਂ ਦਿਖਾਈਆਂ ਹੋਈਆਂ ਗੀਆਂ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਆਪਣੇ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆ ਜਾਓ ਫਿਰ ਮਾਨਸਾ ਪਸ਼ੂ ਮੰਡੀ ਦੇ ਆਪਾਂ ਰੇਟਾਂ ਤੋਂ ਜਾਣੂ ਕਰਾਉਣਾ ਤੁਹਾਨੂੰ, ਤੇ ਬਹੁਤ ਸਸਤੇ ਭਾਅ ਦੀਆਂ ਪਸ਼ੂ ਜਿਹੜੇ ਇੱਥੇ ਮੰਡੀ ਤੇ ਪਹੁੰਚਦੇ ਹਨਾ, ਤੋਕੜ ਗੱਭਣ ਮੱਝਾਂ। ਤੇ ਬਾਕੀ ਵੀਡੀਓ ਨੂੰ ਸਾਰੀ ਦੇਖਿਆ ਕਰੋ ਲਾਸਟ ਤੱਕ। ਆ ਜਾਓ ਫਿਰ ਵੀਡੀਓ ਦੀ ਕਰਦੇ ਆ ਸ਼ੁਰੂਆਤ, ਆਪਾਂ ਦਿਖਾਉਣੇ ਤੁਹਾਨੂੰ ਪਸ਼ੂ ਤੋਰ ਕੇ ਤੇ ਡਿਟੇਲ ਲੈ ਕੇ ਦਿੰਦੇ ਆ। ਆ ਜਾਓ ਜੀ। ਲੈ ਵੀ ਦੋਸਤੋ, ਤੁਹਾਨੂੰ ਇੱਕ ਨੀਲੀ ਰਾਵੀ ਦੇ ਹਨਾ ਤੋਕੜ ਗੱਭਣ ਮੱਝ ਦਿਖਾਉਣੇ ਆਪਾਂ। ਦੇਖੋ ਤੇ ਦੂਜੇ ਸੂਏ ਸੂਈ ਹੋਈ ਆ। ਬਾਕੀ ਬਾਈ ਨਾਲ ਕਰਾਂ ਗੱਲਬਾਤ, ਤੁਰਦੇ ਨੂੰ ਚੈੱਕ ਕਰ ਲਓ। ਸਿੰਗਾ ਸੁੰਗਾ ਦੀ ਕੁੰਡੀ ਆ ਤੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੇ, ਅੱਖਾਂ ਵੀ ਚਿੱਟੀਆਂ ਹਨਾ। ਦੇਖੋ ਸਿੰਗਾ ਸੁੰਗਾ ਦੀ ਕੁੰਡੀ ਆ। ਬਾਕੀ ਬਾਈ ਨੂੰ ਪੁੱਛਦੇ ਆ ਗੱਲਬਾਤ, ਮਗਰ ਕੱਟਾ ਇਹਦੇ। ਦੁੱਧ ਦੱਧ ਦੀ ਡਿਟੇਲ ਤੁਹਾਨੂੰ ਪੁੱਛ ਕੇ ਦੱਸਦੇ ਆ ਬਾਈ ਤੋਂ ਵੀ ਕਿੰਨਾ ਦੁੱਧ ਹੈਗਾ, ਕੀ ਮਾਲ ਮੁੱਲ ਕਰਦਾ, ਜਾਇਜ਼ ਜੇ ਰੇਟ ਦੀ ਆ। ਦੇਖੋ ਤੁਸੀਂ, ਬਾਕੀ ਬਾਈ ਨੂੰ ਰੇਟ ਪੁੱਛਦੇ ਆ ਆਪਾਂ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਆਪਣਾ, ਜ਼ਿਲ੍ਹਾ ਕਿਹੜਾ ਪੈਂਦਾ?
ਸਤਿ ਸ੍ਰੀ ਅਕਾਲ ਬਾਈ। ਸ਼ਾਹਪੁਰ ਕਲਾਂ ਜੀ, ਸੰਗਰੂਰ।
ਸੰਗਰੂਰ। ਬਾਈ ਆਪਣੀ ਇਹ ਝੋਟੀ ਕਿੰਨੇ ਸੂਏ ਸੂਈ ਆ?
ਦੂਸਰੇ
ਦੂਸਰੇ ਸੂਏ। ਤੇ ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਹੋ ਗਏ ਤਿੰਨ ਸਵਾ ਤਿੰਨ ਮਹੀਨੇ ਜੀ,
ਤਿੰਨ ਸਵਾ ਤਿੰਨ ਮਹੀਨੇ ਹੋ ਗਏ। ਤੇ ਬਾਈ ਆਪਾਂ ਗੱਭਣ ਦੱਸਦੇ ਸੀ, ਕਿੰਨੇ ਚਿਰ ਦੀ ਗੱਭਣ ਹੈ?
ਦੋ ਮਹੀਨੇ ਦੇ ਜੀ।
ਦੋ ਮਹੀਨਿਆਂ ਦੀ ਆ। ਬਾਕੀ ਅਗਲਾ ਚੈੱਕ ਕਰਾ ਕੇ ਲਿਜਾ ਸਕਦਾ ਨਾ।
ਹਾਂ ਲੈ ਚੈੱਕ ਕਰ।
ਮਗਰ ਇਹ ਕੱਟਾ ਵੀ ਨੀਲੀ ਰਾਵੀ ਦੇ ਹੀ ਆ।
ਹਾਂ ਲੀਲੀ ਰਾਵੀ ਦਾ ਕਟਾ ਜੀ।
ਠੀਕ ਆ, ਠੀਕ ਆ। ਤੇ ਦੁੱਧ ਬਾਈ ਕਿੰਨਾ ਇਹਦੇ ਥੱਲੇ?
ਦੁੱਧ ਸਾਢੇ ਅੱਠ ਕਿਲੋ ਹੋਊ ਜੀ ਹੁਣ।
ਠੀਕ ਆ, ਸਾਢੇ ਅੱਠ ਕਿੱਲੋ।
ਹਾਂ ਐਵੇਂ ਬਾਰਾਂ ਕੋਹਾਲਾ ਚੌਦਾਂ ਕੋ।
ਘਰ ਦੀ ਝੋਟੀ ਆਪਣੀ?
ਹਾਂ ਜੀ ਹਾਂ ਕਰਦੇ।
ਠੀਕ ਆ। ਲੈ ਵੀ ਦੋਸਤੋ, ਅੱਠ ਕਿੱਲੋ ਦੁੱਧ ਬਾਈ ਕਹਿੰਦਾ ਹਨਾ। ਤੇ ਬਾਕੀ ਰੇਟ ਰੂਟ ਬਾਈ ਕੀ ਕਰਤਾ?
ਇਹਦਾ ਪਝੱਤਰ ਹਜ਼ਾਰ ਮੁੱਲ ਕਰ।
ਪਝੱਤਰ ਹਜ਼ਾਰ। ਲੈਣ ਦੇਣ ਬਾਈ?
ਲੈਣ ਦੇਣ ਪੈਂਹਠ ਦੀ ਦੇ ਦਾਂਗੇ।
ਠੀਕ ਆ, ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ।
ਹਾਂ ਹਾਂ।
ਠੀਕ ਆ। ਲੈ ਵੀ ਦੋਸਤੋ, ਜੇ ਕਿਸੇ ਨੇ ਲੈਣੀ ਹੋਈ ਨਾ, ਮੰਗ ਜਿਹੜੀ ਬਹੁਤ ਜ਼ਿਆਦਾ ਹਨਾ ਨੀਲੀ ਰਾਵੀ ਦੀ ਤੇ ਤੋਕੜ ਗੱਭਣਾਂ ਦੀ ਮੰਗ ਬਹੁਤ ਜ਼ਿਆਦਾ ਗੀ। ਚੰਗੀ ਆ ਝੋਟੀ, ਬੋਡੀ ਸਟ੍ਰਕਚਰ ਦੀ, ਬੋਡੀ ਬਣਤਰ ਦੀ ਹਨਾ, ਸੋਹਣੀ ਆ, ਸਿੰਗਾ ਸੁੰਗਾਂ ਦੀ ਵੀ ਕੁੰਡੀ ਹੈਗੀ, ਮਗਰ ਕੱਟਾ ਗਾ ਤੇ ਅੱਠ ਕਿੱਲੋ ਦੁੱਧ ਹੈਗਾ, ਚੰਗੀ ਆ ਝੋਟੀ। ਤੇ ਬਾਈ ਨੰਬਰ ਬੋਲਿਓ ਆਪਣਾ।
ਅਠਾਨਵੇਂ ਸੱਤ ਸੌ ਇਕਿਆਸੀ
ਅਠਾਨਵੇਂ ਸੱਤ ਸੌ ਇਕਿਆਸੀ ਇੱਕੀ ਸੱਤ ਸੌ ਛੱਤੀ।
ਇੱਕੀ ਸੱਤ ਸੌ ਛੱਤੀ ਛੱਤੀ ਜੀ।
ਲੈ ਵੀ ਦੋਸਤੋ, ਇਹ ਬਾਈ ਦਾ ਨੰਬਰ ਹੈਗਾ ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ। ਚੰਗੀ ਆ, ਬੋਡੀ ਬਣਤਰ ਦੀ ਚੰਗੀ ਆ ਝੋਟੀ, ਦੂਜੇ ਸੂਏ ਸੂਈ ਹੋਈ ਆ, ਮਗਰ ਕੱਟਾ ਗਾ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਸੰਪਰਕ ਤੁਸੀਂ ਕਰ ਸਕਦੇ ਹੋ।
ਤੇ ਘਰ ਦੀ ਹੈਗੀ ਬਾਈ, ਵਪਾਰ ਤਾਂ ਨਹੀਂ ਕਰਦੇ? ਠੀਕ ਆ, ਠੀਕ ਆ, ਠੀਕ ਹੈ। ਤੁਹਾਨੂੰ ਇੱਕ ਸੱਤ ਮਹੀਨਿਆਂ ਦੀ ਆਪਾਂ ਗੱਭਣ ਝੋਟੀ ਦਿਖਾਉਣਾ, ਦੂਜੇ ਸੂਏ ਸੂਣਾ ਇਹਨੇ, ਸੱਤ ਮਹੀਨੇ ਗੱਭਣਾ। ਮਗਰ ਬਾਈ ਆ ਕੱਟਾਗਾ? ਠੀਕ ਆ, ਮਗਰ ਕੱਟਾ ਨੀਲੀ ਰਾਵੀ ਦਾ ਤੇ ਨੀਲੀ ਰਾਵੀ ਦੀ ਝੋਟੀ ਹੈਗੀ। ਤੇ ਬਾਕੀ ਆਪਾਂ ਤੋਰੀ ਬਾਈ ਮਾੜੀ ਜੀ ਤੋਰ ਕੇ ਦਿਖਾਉਣਾ ਤੁਹਾਨੂੰ। ਕੱਦ ਕਾਠ ਵਾਲੀ ਝੋਟੀ ਆ, ਦੇਖੋ ਤੁਸੀਂ ਨਾ, ਚੰਗੇ ਕੱਦ ਕਾਠ ਵਾਲੀ ਆ, ਦੂਜੇ ਸੂਏ ਸੂਣਾਗਾ, ਸੱਤ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਆ ਗਈ। ਤੇ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਆਪਾਂ ਰੇਟ ਬਾਈ ਨੂੰ ਪੁੱਛ ਲੈਂਦੇ ਹਾਂ ਹਨਾ। ਬਾਈ, ਕਿੰਨੇ ਚਿਰ ਦੀ ਗੱਭਣ ਆ ਝੋਟੀ ਆਪਣੀ?
ਇਹ ਸੱਤ ਮਹੀਨੇ ਦੀ ਗੱਭਣ ਬਾਈ।
ਠੀਕ ਆ, ਮਗਰ ਆ ਕੱਟਾ ਹਨਾ?
ਮਗਰ ਕੱਟਾ ਬਾਈ ਪਹਿਲੇ ਸੂਏ ਦਾ।
ਠੀਕ ਆ, ਠੀਕ ਆ। ਤੇ ਬਾਈ ਮੁੱਲ ਮੱਲ ਕੀ ਕਰਤਾ ਇਹਦਾ?
ਮੁੱਲ ਬਾਈ ਦਾ ਸੱਤਰ ਹਜ਼ਾਰ।
ਠੀਕ ਆ, ਲੈਣ ਦੇਣ ਕਿੱਥੋਂ ਤੱਕ ਹੋ ਜੂ?
ਲੈਣ ਦੇਣ ਬਾਈ ਦੇ ਦਾਂਗੇ, ਮਾਨ ਤਾਨ ਕਰ ਦਾਂਗੇ, ਪੈਂਹਠ ਹਜ਼ਾਰ ਦੀ ਝੋਟੀ ਹੋਵੇ।
ਠੀਕ ਆ, ਪੈਂਹਠ ਹਜ਼ਾਰ ਦੀ। ਲੈ ਵੀ ਨੀਲੀ ਰਾਵੀ ਦੀ ਝੋਟੀ ਆ, ਦੇ ਸਕਦੇ ਤੁਸੀਂ ਨਾ, ਸੱਤ ਮਹੀਨੇ ਦੇ, ਛੇ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਜੂਗਾ।
ਆਹ ਛੇ ਤਰੀਕ ਨੂੰ ਅੱਠਵਾਂ ਮਹੀਨਾ ਲੱਗ
ਠੀਕ ਆ, ਬਹੁਤ ਭਰਾ ਹਨਾ ਡਿਮਾਂਡ ਆ ਗਈ ਤੋਕੜ ਗੱਭਣਾਂ ਦੀ। ਤੇ ਦੁੱਧ ਤਾਂ ਹੈ ਨਹੀਂ ਹਨਾ ਬਾਈ ਇਹਦੇ ਥੱਲੇ ਹੋਣਾ?
ਦੁੱਧ ਬਾਈ ਹੈ ਨਹੀਂ, ਦੁੱਧ ਛੱਡੀ ਹੋਈ ਹੈ।
ਠੀਕ, ਛੱਡੀ ਹੋਈ ਆ। ਤੇ ਚੰਗੀ ਆ ਝੋਟੀ, ਸਿੰਗਾਂ ਸੁੰਗਾਂ ਦੀ ਕੁੰਡੀ ਆ, ਕੱਦ ਕਾਠ ਦੀ ਵੀ ਚੰਗੀ ਹੈਗੀ, ਦੇ ਸਕਦੇ ਹੋ। ਤੇ ਬਾਕੀ ਆਪਾਂ ਬਾਈ ਦਾ ਨੰਬਰ ਲੈ ਕੇ ਦੇਣਾ, ਜੇ ਕਿਸੇ ਭਰਾ ਨੂੰ ਪਸੰਦ ਆ ਗਈ ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਬਾਕੀ ਵਪਾਰ ਦਾ ਕੰਮ ਆ ਬਾਈ ਦਾ ਹਨਾ। ਜੇ ਇਹ ਝੋਟੀ ਵਿਕ ਗਈ ਤਾਂ ਤੁਸੀਂ ਹੋਰ ਪਸ਼ੂਆਂ ਲਈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਨੂੰ ਪੁੱਛਦਾ ਬਾਈ, ਆਪਣਾ ਕਿਹੜਾ ਪਿੰਡ ਹੈਗਾ?
ਪਿੰਡ ਬਾਈ ਗੁਰਨੇ ਖੁਰਦ,
ਗੁਰਨੇ ਖੁਰਦਾ। ਠੀਕ ਆ, ਜ਼ਿਲ੍ਹਾ ਮਾਨਸਾ ਪੈ ਜਾਂਦਾ।
ਜ਼ਿਲ੍ਹਾ ਮਾਨਸਾ।
ਠੀਕ ਆ ਬਾਈ, ਵਪਾਰ ਦਾ ਕੰਮ ਆਪਣਾ। ਕਿੰਨੇ ਕੁ ਪਸ਼ੂ ਖੜੇ ਹੁੰਦੇ ਆ ਬਾਈ ਆਪਣੇ ਕੋਲੇ?
ਹੁੰਦੇ ਆ ਬਾਈ ਤਕਰੀਬਨ ਦਸ ਪੰਦਰਾਂ ਪਸ਼ੂ ਹੁੰਦੇ ਆ
ਠੀਕ ਆ, ਕਿੱਥੋਂ ਕੁ ਰੇਟ ਲੈ ਕੇ ਕਿੱਥੋਂ ਕੁ ਤੱਕ ਹੁੰਦੇ ਆਪਣੇ ਕੋਲੇ?
ਬਾਈ। ਹੁੰਦੇ ਆ ਪੰਜਾਹ ਵਾਲੇ ਵੀ ਹੁੰਦੇ ਆ, ਸੱਤਰ ਵਾਲੇ ਵੀ, ਅੱਸੀ ਨੱਬੇ ਵਾਲੇ, ਲੱਖ ਤੱਕ ਹੁੰਦੇ ਆ ਪਸ਼ੂ।
ਠੀਕ ਆ, ਠੀਕ ਠੀਕ ਆ। ਲੈ ਵੀ ਮਿੱਤਰੋ, ਜੇ ਆਹਾ ਝੋਟੀ ਵਿਕ ਗਈ ਤਾਂ ਕੀ ਕਹਿਣਾਗਾ, ਨਹੀਂ ਬਾਈ ਕੋਲੇ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਪਸ਼ੂ ਹੁੰਦੇ ਆ। ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਇਹ ਝੋਟੀ ਬਾਰੇ ਵੀ ਪੁੱਛ ਸਕਦੇ ਹੋ। ਤੇ ਬਾਕੀ ਸੌ ਪਰਸੈਂਟ ਤਾਂ ਇਹ ਝੋਟੀ ਵਿਕ ਜਾਊਗੀ, ਤੇ ਨਹੀਂ ਹੋਰ ਪਸ਼ੂ ਖਰੀਦਣ ਲਈ ਬਾਈ ਨਾਲ ਤੁਸੀਂ ਸੰਪਰਕ ਕਰੋ। ਨੰਬਰ ਬੋਲ ਦੇ ਬਾਈ ਆਪਣਾ।
ਅਠਾਨਵੇਂ ਸੱਤ ਸੌ ਉਣਹੱਤਰ ਤਿਰਾਨਵੇਂ ਤਿੰਨ ਸੌ ਤਰੇਹਠ।
ਅਠਾਨਵੇਂ ਸੱਤ ਸੌ ਉਣਹੱਤਰ ਤਿਰਾਨਵੇਂ ਤਿੰਨ ਸੌ ਤਰੇਹਠ ਆ ਬਾਈ ਦਾ ਇਹ ਨੰਬਰ ਆਗਾ। ਤੁਸੀਂ ਇਹ ਨੰਬਰ ਤੇ ਹੋਰ ਪਸ਼ੂਆਂ ਲਈ ਵੀ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਚੰਗੀ ਆ ਝੋਟੀ, ਤੋਰੀ ਬਾਈ ਇੱਕ ਵਾਰੀ ਹੋਰ, ਚੰਗੇ ਕੱਦ ਕਾਠ ਵਾਲੀ ਆ। ਛੇ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਜਾਊਗਾ, ਸੱਤ ਮਹੀਨਿਆਂ ਦੀ ਗੱਭਣਾ ਹੋਣਾ। ਚੰਗੀ ਆ ਝੋਟੀ ਨੀਲੀ ਰਾਵੀ, ਤੁਸੀਂ ਦੇ ਸਕਦੇ ਹੋ। ਬਾਈ ਨਾਲ ਤੁਸੀਂ ਸੰਪਰਕ ਹੋਰ ਪਸ਼ੂ ਖਰੀਦਣ ਲਈ ਕਰ ਸਕਦੇ ਹੋ। ਬਾਕੀ ਇਹਦੇ ਬਾਰੇ ਵੀ ਬਾਈ ਤੋਂ ਪੁੱਛ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਬਾਈ। ਵੀ ਬਾਈਆਂ ਦੀ ਤੁਹਾਨੂੰ ਜਾਇਜ਼ ਜਿਹੇ ਰੇਟ ਦੀ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਹਨਾ। ਐ ਨੂੰ ਤੋਰ ਦੇ ਬਾਈ, ਐ ਨੂੰ। ਤੇ ਤੋਕੜ ਗੱਭਣ ਆ ਗਈ ਹਨਾ। ਤੇ ਗੱਭਣ ਵੀ ਬਾਈ ਤੋਂ ਪੁੱਛਾਂ ਕਿੰਨੇ ਚਿਰ ਦੀ ਹੈਗੀ। ਮਗਰ ਆਹ ਕੱਟਾ ਤੁਸੀਂ ਦੇਖ ਸਕਦੇ ਹੋ ਹਨਾ, ਪੰਜ ਸੱਤ ਹਜ਼ਾਰ ਦਾ ਕੱਟਾ ਨਾਲ ਦੇਖੋ ਤੁਸੀਂ। ਦੂਜੇ ਸੂਏ ਕਹਿੰਦਾ ਬਾਈ, ਬਾਕੀ ਫੋਨ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਲੈਣੀ, ਨੰਬਰ ਲੈ ਦਾਂਗੇ ਬਾਈ ਨੂੰ। ਸਿੰਗਾਂ ਦੇ ਜ਼ਰੂਰ ਪਿੱਛੇ ਮੋੜਦੀ ਆ ਹਨਾ, ਖੁੱਲੇ ਜਿਵੇਂ ਮੰਨ ਲਓ। ਤੇ ਦੂਜੇ ਸੂਏ ਦੱਸਦਾ, ਵੱਡੀ ਗੱਲ ਹਨਾ ਬਾਈ, ਕਹਿੰਦਾ ਦੂਜੇ ਸੂਏ ਆ। ਤੇ ਬਾਕੀ ਇਹਦੇ ਪਿੰਡ ਤੇ ਨੰਬਰ ਲੈ ਕੇ ਦੇਵਾਂ ਤੁਹਾਨੂੰ। ਤੇ ਦੇਖੋ ਤੁਸੀਂ, ਪੁੱਛਦੇ ਆ ਬਾਈ ਨੂੰ ਵੀ ਕਿੰਨੇ ਚਿਰ ਦੀ ਗੱਭਣ ਆ ਇਹ, ਕਿੰਨਾ ਦੁੱਧ ਆ ਹਨਾ, ਕੀ ਰੇਟ ਕਰਦਾਗਾ। ਦੇਖੋ ਆਹ ਨਾਲ ਕੱਟਾ ਗਾ ਬਾਈ ਦਾ।
Incoming voice call.
ਬਾਕੀ ਬਾਈ ਨਾਲ ਕਰਦੇ ਆ ਗੱਲਬਾਤ ਆ। ਥਣ ਤੁਹਾਨੂੰ ਤੁਸੀਂ ਦੇ ਸਕਦੇ ਹੋ ਨਾ।
ਹਾਂ ਹਾਂ ਹਾਂ
ਠੀਕ ਆ, ਦੋਨੇ ਡੰਗ ਮਿਲਦੀ ਆ ਬਾਈ ਕਹਿੰਦਾ। ਬਾਈ ਚਾਰ ਤੇ ਮਿਲਦੀ ਆ ਕੱਟੇ ਤੇ?
ਚਾਰ ਤੇ।
ਚਾਰ ਤੇ ਮਿਲਦੀ ਆ। ਠੀਕ ਆ। ਕਿਹੜਾ ਪਿੰਡ ਆ ਬਾਈ ਦਾ?
ਗੋਬਿੰਦਪੁਰਾ ਜਵਾਹਰ ਵਾਲਾ ਜੀ।
ਜਵਾਹਰ ਵਾਲਾ ਗੋਬਿੰਦਪੁਰਾ। ਠੀਕ ਆ, ਠੀਕ। ਬਾਈ ਦੁੱਧ ਦਾ ਕਿੰਨਾ ਕੁ ਇਹਦੇ ਥੱਲੇ? ਠੀਕ ਆ, ਆਈ ਮਾੜਾ ਜਿਹਾ ਉਰਾਂ। ਠੀਕ, ਪੰਜ ਕਿਲੋ ਦੁੱਧ ਹੈਗਾ ਠੰਡਾ ਜਮਾ, ਦੋਨੇ ਡੰਗ ਮਿਲਦੀ ਆ।
ਹਾਂ, ਪੰਜ ਕਿਲੋ ਦੋਨੇ ਟਾਈਮ ਮਿਲਦੀ ਆ ਪਹਾੜੇ ਤੇ।
ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਰੇਟ ਰੂਟ ਕੀ ਕਰਤਾ?
ਪਚਵੰਜਾ ਹਜ਼ਾਰ ਜੀ।
ਠੀਕ ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ?
ਇਹ ਤੋਂ ਪੰਜਾਹ ਦੀ ਹੋ ਜੂ ਜੀ ਖੁੱਲ੍ਹਾ ਬਸ, ਮੁੱਲ ਜਿੰਨਾ ਮਰਜ਼ੀ ਕਰਾਈ ਜਾ।
ਠੀਕ ਠੀਕ ਆ, ਠੀਕ ਆ। ਲੈ ਵੀ ਬਾਈ ਪਚਵੰਜਾ ਹਜ਼ਾਰ ਮੰਗਦਾ ਗਾ ਤੇ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਹੈ
ਤੇ ਬਾਕੀ ਨਾਲ ਕੱਟਾ ਹਨਾ ਬਾਈ?
ਕੱਟਾ ਬਈ,
ਠੀਕ ਆ। ਕਿੰਨੇ ਚਿਰ ਦਾ ਬਾਈ ਕੱਟਾ ਆਪਣਾ?
ਕੱਟਾ ਹੋ ਗਿਆ ਨਾ ਛੇ ਸੱਤ ਮਹੀਨਿਆਂ ਦਾ ਬਈ।
ਛੇ ਸੱਤ ਮਹੀਨੇ ਦਾ ਕੱਟਾ ਨਾਲ। ਠੀਕ।
ਅੱਠ ਹਜ਼ਾਰ ਕੱਟੇ ਦਾ ਲਾਉਂਦੇ ਨੇ ਇਕੱਲੇ ਦਾ।
ਲਾਉਂਦੇ ਅੱਠ ਹਜ਼ਾਰ ਕੱਟੇ ਦਾ?
ਹਜ਼ਾਰ ਲਾਉਂਦੇ ਨੇ ਤਾਂ ਯਾਰ ਬਿਆਲੀ ਦੀ ਰਹਿ ਗਈ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ, ਰਹਿ ਤਾਂ ਬਿਆਲੀ ਦੀ ਜਾਊਗੀ।
ਨਾਲੇ ਗੱਭਣ ਨਾਲੇ ਦੁੱਧ, ਤਿੰਨ ਨਗ ਤਾਂ
ਠੀਕ ਆ, ਠੀਕ ਠੀਕ ਆ। ਤੇ ਬਾਈ ਗੱਭਣ ਕਿੰਨੇ ਚਿਰ ਦੀ ਆ?
ਤਿੰਨ ਮਹੀਨਿਆਂ ਦੀ ਆ ਬਈ।
ਤਿੰਨ ਮਹੀਨਿਆਂ ਦੀ ਆ। ਠੀਕ ਆ, ਚੈੱਕ ਕਰਾ ਕੇ ਹਨਾ। ਠੀਕ ਆ, ਠੀਕ ਆ। ਨੰਬਰ ਬੋਲੇ ਬਾਈ ਆਪਣਾ।
ਚੁਰਾਨਵੇਂ ਛੇ ਸੌ ਤੀਹ ਸਤਾਹਠ ਅੱਠ ਸੌ ਸਤਾਨਵੇਂ।
ਚੁਰਾਨਵੇਂ ਛੇ ਸੌ ਤੀਹ ਸਤਾਹਠ ਅੱਠ ਸੌ ਸਤਾਨਵੇਂ।
ਹਾਂ।
ਠੀਕ ਆ। ਲੈ ਵੀ ਦੋਸਤੋ ਬਾਈ ਦਾ ਨੰਬਰ ਆ ਹਨਾ। ਬਾਕੀ ਇਹਦੇ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਸੱਤ ਅੱਠ ਹਜ਼ਾਰ ਦਾ ਕੱਟਾ ਹੈਗਾ ਨਾਲ। ਤੇ ਬਾਕੀ ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਸੰਪਰਕ ਕਰ ਲਿਓ। ਬਾਕੀ ਮਾਨਸਾ ਪਸ਼ੂ ਮੰਡੀ ਤੇ ਪਸ਼ੂ ਜਿਹੜੇ ਤੋਕੜ ਗੱਭਣ ਮੱਝਾਂ ਪਹੁੰਚਦੇ ਹਨਾ, ਤੁਸੀਂ ਇੱਥੇ ਵੀ ਵਿਜ਼ਿਟ ਕਰ ਸਕਦੇ ਹੋਗੇ।
ਯਾਰ ਪਤਾ ਕੀ ਹੈ,
ਤੇ ਚਾਰ ਪੰਜ ਕਿਲੋ ਬਾਈ ਦੁੱਧ ਕਹਿੰਦਾ ਗਾ ਹਨਾ। ਦੇਖੋ ਸੀ ਤੇ ਬਿਆਲੀ ਹਜ਼ਾਰ 'ਚ ਹੀ ਰਹਿ ਜੂ ਕੱਟੇ ਨੂੰ ਸਾਡੇ, ਜੇ ਤੁਸੀਂ ਸੱਤ ਅੱਠ ਹਜ਼ਾਰ ਦਾ ਕੱਟਾ ਮੰਨੋ ਬਿਆਲੀ ਹਜ਼ਾਰ 'ਚ ਹੀ ਰਹਿ ਜੂ।
ਲਾਉਂਦੇ ਨੇ ਬਾਈ ਉਰੇ ਮੁਸਲਮਾਨ ਦਿੰਦੇ ਨੇ।
ਠੀਕ ਆ, ਠੀਕ। ਅੱਠ ਦਿੰਦੇ ਆ। ਠੀਕ ਆ। ਲੈ ਵੀ ਬਾਈ ਕਹਿੰਦਾ ਵੀ ਇੱਥੇ ਅੱਠ ਹਜ਼ਾਰ ਮੁਸਲਮਾਨ ਦਿੰਦੇ ਆ ਇਹਦਾ ਕੱਟੇ ਦਾ। ਬਾਕੀ ਇਹਦੇ ਛੇ ਸੱਤ ਮਹੀਨੇ ਦਾ ਕੱਟਾ ਹਨਾ। ਜੇ ਲੈਣੀ ਹੋਈ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਆਜੋ ਵੀਡੀਓ ਵਿੱਚ ਤੁਹਾਨੂੰ ਹੋਰ ਪਸ਼ੂ ਦਿਖਾਉਣੇ ਆਪਾਂ। ਦੋਸਤੋ ਤੁਹਾਨੂੰ ਚੰਗੇ ਕੱਦ ਕਾਠ ਵਾਲੀ ਇੱਕ ਮੱਝ ਤੋਰ ਕੇ ਦਿਖਾਉਣੇ ਆ ਬਾਈ ਦੀ। ਦੇਖੋ ਤੁਸੀਂ ਕੱਦ ਕਾਠ ਦੇਖੋ ਤੇ ਨਰੋਈ ਡਾਢੀ ਆ, ਸਿੰਗਾਂ ਸੁੰਗਾਂ ਦੇ ਵੀ ਠੀਕ ਆ ਹਨਾ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ, ਆ ਡਿਟੇਲ ਲੈ ਕੇ ਦਿੰਦੇ ਤੁਹਾਨੂੰ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਸੂਈ ਸੂਈ ਹੋਈ ਆ, ਕਿੰਨਾ ਦੁੱਧ ਆ ਹਨਾ। ਪੂਰੀ ਜ਼ਬਰਦਸਤ ਝੋਟੀ ਆ ਮੰਨ ਲਓ ਵੀ mansa mandi ਤੇ ਹਨਾ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਕੀ ਰੇਟ ਰੂਟ ਕਰਦਾ ਡਿਟੇਲ ਲੈ ਕੇ ਦਿੰਦੇ ਆ, ਨੰਬਰ ਵੀ ਲੈ ਕੇ ਦੇਵਾਂ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਵਪਾਰ ਦਾ ਕੰਮ ਆ, ਹੋਰ ਪਸ਼ੂ ਵੀ ਬਾਈ ਕੋਲੇ ਚੰਗੇ ਹੁੰਦੇ ਆ ਨਾ। ਬਾਕੀ ਆ ਵੀ ਚੰਗੀ ਆ ਝੋਟੀ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਆ ਜਾ ਬਾਈ ਉਰਾਂ ਜੇ ਖੜ ਜਾ। ਚੰਗੇ ਕੱਦ ਕਾਠ ਵਾਲੀ ਆ, ਬੋਡੀ ਮੰਤਰ ਵਾਲੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਬਾਈ ਆਪਣਾ?
ਸਰਬਜੀਤ ਸਿੰਘ ਆ ਬਾਈ।
ਪਿੰਡ?
ਭਾਈ ਦੇਸਾ ਜੀ।
ਜ਼ਿਲ੍ਹਾ ਮਾਨਸਾ।
ਹਾਂਜੀ।
ਠੀਕ ਆ ਬਾਈ, ਆਪਣਾ ਵਪਾਰ ਦਾ ਕੰਮ ਆ ਹਨਾ?
ਹਾਂ, ਲੈ ਲੈਨੇ ਆ ਬਾਈ।
ਠੀਕ ਆ, ਠੀਕ ਆ। ਅੱਜ ਕਾਹ ਪਸ਼ੂ ਲੈ ਕੇ ਆਏ ਮੰਡੀ ਤੇ?
ਦੋ ਹੀ ਨੇ ਬਾਈ।
ਇੱਕ ਇਹ, ਇੱਕ ਉਹ ਗਾਂ ਗਈ।
ਗਾਂ ਬਾਈ।
ਠੀਕ ਆ ਬਾਈ, ਜਿਹੜੀ ਆਪਾਂ ਇਹ ਝੋਟੀ ਤੋਰੀ ਆ ਗਈ, ਤਾਜੀ ਸੂਈ ਆ, ਕਹਿ ਕਿ ਦਿਨ ਹੋ ਗਏ ਸੂਈ ਨੂੰ?
ਹਾਂ, ਕੱਲ੍ਹ ਹੀ ਸੂਈ ਆ ਬਾਈ।
ਠੀਕ ਆ। ਕਿੰਨੇ ਸੂਏ ਸੂਈ ਆ ਬਾਈ?
ਇਹ ਤੀਜੇ ਸੂਏ ਸੂਈ ਆ ਬਾਈ।
ਤੀਜੇ ਸੂਏ। ਠੀਕ ਆ ਬਾਈ, ਕੀ ਦੁੱਧ ਦੀ ਕੰਪੈਸਿਟੀ ਵਾਲੀ ਮੱਝ ਇਹ?
ਯਾਰ ਚੌਦਾਂ ਕੁ ਲੀਟਰ ਕੱਢਿਆ ਦੂਜੇ ਸੂਏ ਨੇ।
ਦੂਜੇ ਸੂਏ ਚੌਦਾਂ ਕੁ ਲੀਟਰ ਕੱਢਿਆਗਾ ਵੀ ਇਸ ਵਾਰ ਵੀ ਚੌਦਾਂ ਦੀ ਉਮੀਦ ਰਹੂ ਹਨਾ।
ਹਾਂ, ਆਰਾਮ ਨਾਲ।
ਠੀਕ ਆ, ਠੀਕ ਆ। ਬੱਚਾ ਕੀ ਆ ਬਾਈ ਮਗਰ?
ਕੱਟਾ ਜੀ।
ਮਗਰ ਕੱਟਾ ਗਾ, ਤਾਜੀ ਸੂਈ ਹੋਈ ਆ ਕੱਲ ਦੀ। ਤੇ ਬਾਕੀ ਬਾਈ ਹਜੇ ਤਾਂ ਫਿਰ ਦੁੱਧ ਤਾਂ ਇਹਨੇ ਕਰਿਆ ਨਹੀਂ ਹੋਣਾ ਹਨਾ ਪੂਰਾ।
ਨਾ, ਹਜੇ ਤਾਂ ਫਿਰ ਬੋਲੀ ਕੱਢੀ ਥੋੜੀ ਜਿਹੀ ਕੱਲ।
ਠੀਕ ਆ, ਠੀਕ ਆ। ਤੇ ਬਾਈ ਮੁੱਲ ਕੀ ਕਰਤਾ ਇਹਦਾ?
ਮੁੱਲ ਇੱਕ ਤੀਹ ਕਰਦੇ ਆ ਜੀ।
ਮੁੱਲ ਇੱਕ ਲੱਖ ਤੀਹ ਹਜ਼ਾਰ ਆ। ਠੀਕ ਆ। ਤੇ ਲੈਣ ਦੇਣ ਬਾਈ?
ਆਪਾਂ ਦੇ ਦਿਆਂਗੇ ਪੰਦਰਾਂ ਹੀ ਦੇ ਦਿਆਂਗੇ ਬਾਈ।
ਇੱਕ ਪੰਦਰਾਂ ਦੀ, ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ।
ਕੋਈ ਗੱਲ।
ਠੀਕ ਆ, ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਵੇ ਤੁਹਾਡੇ ਨਾਲ ਸੰਪਰਕ ਵੀ ਕਰ ਸਕਦੇ ਹਨਾ।
ਤੋਕੜ ਗੱਭਣ ਸੱਜਰ ਸਾਰੀਆਂ ਮਿਲ।
ਠੀਕ ਆ, ਤੋਕੜ ਗੱਭਣ ਸੱਜਰ ਸਾਰੀਆਂ ਮਿਲ ਜਾਂਦੀਆਂ।
ਹਾਂਜੀ ਹਾਂ।
ਠੀਕ ਆ, ਨੰਬਰ ਬੋਲ ਦਿਓ ਬਾਈ ਆਪਣਾ।
ਬਾਹਠ ਤਿੰਨ ਤਰਾਨਵੇਂ ਬਾਹਠ ਅੱਠ ਸੌ ਬਾਰਾਂ ਜੀ।
ਬਾਹਠ ਤਿੰਨ ਤਰਾਨਵੇਂ ਬਾਹਠ ਅੱਠ ਸੌ ਬਾਰਾਂ।
ਹਾਂਜੀ।
ਠੀਕ ਆ, ਲੈ ਵੀ ਦੋਸਤੋ ਬਾਈ ਦਾ ਇਹ ਨੰਬਰ ਆ, ਜੇ ਤੁਹਾਨੂੰ ਆਹ ਮੱਝ ਪਸੰਦ ਆਉਂਦੀ ਆ, ਤੀਜੇ ਸੂਏ ਸੂਈ ਹੋਈ ਆ, ਤਾਜੀ, ਮਗਰ ਕੱਟਾ, ਕੱਲ੍ਹ ਹੀ ਸੂਈ ਆ ਬਾਈ ਕਹਿੰਦਾ। ਦੂਜੇ ਸੂਏ ਜਿਹੜਾ ਮੱਝ ਨੇ ਜਿਹੜਾ ਚੌਦਾਂ ਕੁ ਲੀਟਰ ਬਾਈ ਕਹਿੰਦਾ ਦੁੱਧ ਦਿੱਤਾਗਾ।
ਜ਼ਬਰਦਸਤ ਮੈਂਸ ਆ ਪੂਰੀ।
ਠੀਕ ਆ, ਪੂਰੀ ਜ਼ਬਰਦਸਤ ਆ। ਹਾਂ, ਬੋਡੀ ਬਣਤਰ ਦੀ ਚੰਗੀ ਹੈਗੀ, ਕੱਦ ਕਾਠ ਵੀ ਚੰਗਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ, ਜੇ ਤੋਕੜ ਗੱਭਣ ਮੱਝਾਂ ਲੈਣੀਆਂ ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਭਾਈ ਦੇਸਾ, ਜ਼ਿਲ੍ਹਾ ਮਾਨਸਾ। ਠੀਕ ਆ ਜੀ।